ਆਖਰੀ ਦਿਨਾਂ ਦੇ ਵਿੱਚ ਵੀ ਬੜੀ ਚੜ੍ਹਦੀ ਕਲਾ ਦੇ ਵਿੱਚ ਰਹੇ, ਭਾਵੇਂ ਮੰਜੇ ਤੇ ਪਏ ਸੀਗੇ, ਪਰ ਹਮੇਸ਼ਾ ਚੜ੍ਹਦੀ ਕਲਾ ਦਾ ਉਹਨਾਂ ਨੇ ਪ੍ਰਮਾਣ ਦਿੱਤਾ। ਸੋ ਜਿਵੇਂ ਪਰਿਵਾਰ ਉਹਨਾਂ ਦੀਆਂ ਹਦਾਇਤਾਂ ਮੁਤਾਬਕ ਸਰਬੱਤ ਦੇ ਭਲੇ ਲਈ ਹਮੇਸ਼ਾ ਅੱਗੇ ਰਹਿੰਦਾ ਵਾ, ਆਪਾਂ ਨੂੰ ਸਾਰਿਆਂ ਨੂੰ ਹੀ ਹੁਕਮ ਆ ਵੀ ਆਪਾਂ ਸਰਬੱਤ ਦੇ ਭਲੇ ਲਈ ਕੀ ਕਰ ਰਹੇ ਹਾਂ। ਜਥੇਦਾਰ ਜੀ ਉਹਨਾਂ ਨੇ ਬੜਾ ਵਧੀਆ ਵਚਨ ਕੀਤਾ ਕਿ ਇੱਕ ਸੌ ਚੌਦਾਂ ਦਾ ਜਹਾਜ਼ ਭਰ ਕੇ ਫੇਰ ਆ ਗਿਆ। ਹੁਣ ਆਪਾਂ ਸੋਚਣਾ ਬਣਦਾ ਇੱਥੇ ਵੀ ਭਾਈ ਇੱਕ ਬੰਨੇ ਬੇੜੀਆਂ ਤੇ ਹੱਥ ਕੜੀਆਂ ਟਰੰਪ ਨੇ ਲਾਤੀਆਂ, ਉੱਥੋਂ ਬੰਨ੍ਹ ਬੰਨ੍ਹ ਕੇ ਇੱਧਰ ਸੁੱਟੀ ਜਾਂਦਾ, ਜਿਹੜੇ ਸੀ ਚਾਲੀ ਚਾਲੀ ਪੰਤਾਲੀ ਪੰਤਾਲੀ ਲੱਖ ਲਾ ਕੇ ਕੁੜੀਆਂ ਮੁੰਡੇ ਘੱਲੇ ਆ। ਇੱਕ ਬੰਨੇ ਮੋਦੀ ਨੇ, ਅਮਿਤ ਸ਼ਾਹ ਨੇ ਪੈਰਾਂ ਨੂੰ ਬੇੜੀਆਂ ਪਾਈਆਂ ਤੇ ਭਗਵੰਤ ਮਾਨ ਜਾਂ ਸਾਡੇ ਦੂਜੇ ਚੌਧਰੀ ਨਾਲ ਪਵਾਉਣ 'ਚ ਸ਼ਾਮਲ ਨੇ। ਕੀ ਇਹਨਾਂ ਬੇੜੀਆਂ ਦੇ ਵਿੱਚ ਜਿਉ ਕੇ ਮਰਨਾ ਵਾ ਜਾਂ ਗੁਰੂ ਸਾਹਿਬ ਨੇ ਜੋ ਅਣਖ ਗੈਰਤ ਨਾਲ ਜਿਉਣਾ ਸਿਖਾਇਆ ਵਾ ਉਹ ਜਿਉਣਾ ਵਾ? ਇਹ ਆਪਣੇ ਹੱਥ 'ਚ ਵਾ। ਗੁਰੂ ਸਾਹਿਬ ਦਾ ਹੁਕਮ ਆ ਵੀ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਅਸੀਂ ਅੱਜ ਵੀ ਝਾਕ ਦਿੱਲੀ ਤੋਂ, ਚੰਡੀਗੜ੍ਹ ਤੋਂ ਰੱਖੀ ਫਿਰਦੇ ਹਾਂ ਵੀ ਸ਼ਾਇਦ ਸਾਡਾ ਉੱਥੋਂ ਕੋਈ ਫਰਮਾਨ ਜਾਰੀ ਹੋ ਜੇ, ਸਾਡਾ ਸੌਰ ਜੇ। ਨਹੀਂ, ਜੇ ਤਾਂ ਗੁਰੂ ਸਾਹਿਬ ਨੂੰ ਵੱਡਾ ਮੰਨਦੇ ਜੀ ਤੇ ਫਿਰ ਆਪਣੇ ਹੱਥਾਂ ਨਾਲ ਸਾਰਾ ਕੁਝ ਮਾਓ ਭੈਣੋ ਕਰਨਾ ਪੈਣਾ ਵਾ, ਕਿਉਂਕਿ ਸਾਨੂੰ ਪਾਤਸ਼ਾਹ ਬਣਾਇਆ ਸੀ ਗੁਰੂ ਨੇ, ਅਸੀਂ ਅੱਜ ਭਿਖਾਰੀ ਬਣ ਗਏ ਆ। ਫ੍ਰੀ ਦੀ ਬੱਤੀ, ਫ੍ਰੀ ਦੀ ਕਣਕ, ਇਹ ਸਾਰੇ ਕੁਝ ਤੇ ਲਾ ਕੇ ਸਾਡਾ ਹੱਕ ਜਿਹੜਾ ਉਹ ਲੁੱਟ ਲਿਆ, ਹੱਕ ਖੋਹ ਲਿਆ ਵਾ। ਜੇ ਹੱਕ ਲੈਣਾ ਵਾ ਤੇ ਫਿਰ ਇੱਕ ਹੋਣਾ ਪਊ। ਬੇਸ਼ੱਕ ਲੰਮੇ ਸਮੇਂ ਤੋਂ ਰਤਨਪੁਰਾ, ਖਨੌਰੀ, ਸ਼ੰਭੂ ਮੋਰਚੇ ਚੱਲ ਰਹੇ ਆ। ਸਰਦਾਰ ਜਗਜੀਤ ਸਿੰਘ ਨੂੰ ਅੱਜ ਬਿਆਸੀ ਦਿਨ ਹੋ ਗਏ ਆ ਮਰਨ ਵਰਤ ਤੇ ਬੈਠਿਆਂ ਨੂੰ, ਇਹਦੇ ਬਾਵਜੂਦ ਅੰਦੋਲਨ ਚੜ੍ਹਦੀ ਕਲਾ 'ਚ ਚੱਲ ਰਿਹਾ ਵਾ। ਕੱਲ੍ਹ ਦੀ ਜਿਹੜੀ ਮੀਟਿੰਗ ਪ੍ਰਸ਼ਾਸਨ ਨਾਲ ਹੋਈ ਆ, ਸਰਕਾਰ ਨਾਲ ਹੋਈ ਆ, ਉਹਦੇ ਵਿੱਚ ਕੁਝ ਨਿਕਲਣ ਪਾਉਣ ਵਾਲਾ ਨਹੀਂਗਾ। ਔਰ ਬਾਈ ਦੀ ਮੀਟਿੰਗ ਫਿਰ ਰੱਖ ਲਈ ਆ। ਬਾਰ-ਬਾਰ ਮੀਟਿੰਗਾਂ ਕਰਨਗੇ, ਪਰ ਤੁਹਾਡੀ ਇਹ ਹਿੰਮਤ ਚਾਹੀਦੀ ਆ ਕਿ ਤੁਸੀਂ ਅੰਦੋਲਨਾਂ ਵਾਲੇ ਪਾਸੇ ਪਿੱਠ ਕਰਕੇ ਨਾ ਬਹੋ, ਕਿਉਂਕਿ ਇਸ ਟਾਈਮ ਤੇ ਪੰਜਾਬ ਦੇ ਵਿੱਚ ਪੰਦਰਾਂ ਵੀਹ ਜਗ੍ਹਾ ਤੇ ਮੋਰਚੇ ਜ਼ਮੀਨ ਬਚਾਉਣ ਵਾਸਤੇ ਲੱਗੇ ਹੋਏ ਆ। ਉਹ ਭਾਵੇਂ ਗੈਸ ਪਾਈਪ ਲਾਈਨ ਲੰਘਦੀ ਹੋਵੇ ਅਮੋਲ ਦੇ ਵਿੱਚ, ਸੰਗਰੂਰ ਜ਼ਿਲ੍ਹੇ 'ਚ, ਭਾਵੇਂ ਜਿਊਂਦ ਜ਼ਿਲ੍ਹੇ ਦੀ ਜ਼ਮੀਨ ਬਾਦਲਕਾਂ ਦੀ ਹੋਵੇ, ਭਾਵੇਂ ਹਾਈਵੇ ਦੀ ਜ਼ਮੀਨ ਗੁਰਦਾਸਪੁਰ ਦੀ ਹੋਵੇ, ਇਹ ਬੜੀ ਜਗ੍ਹਾ ਤੇ ਮੋਰਚੇ ਜਿਹੜੇ ਉਹ ਲਗਾਤਾਰ ਚੱਲਣ ਡਏ ਆ। ਭਾਵੇਂ ਉਹਨਾਂ ਤੇ ਹਮਲਾ ਇਸ ਕਰਕੇ ਹੋ ਰਿਹਾ ਵਾ ਕਿ ਚਾਰ ਮਨਰੇਗਾ ਦੇ ਮਜ਼ਦੂਰ ਕਿਸੇ ਸਰ ਫਿਰੇ ਨੇ ਦਰੜ ਕੇ ਮਾਰ ਦਿੱਤੇ ਤੇ ਉਹ ਮੁਆਵਜ਼ਾ ਮੰਗ ਰਹੇ ਪਰਿਵਾਰ ਪਾਲਣ ਵਾਸਤੇ, ਸਵਾ ਸਵਾ ਲੱਖ ਦੇ ਕੇ ਅੱਖਾਂ ਪੂੰਝ ਦਿੱਤੀਆਂ। ਔਰ ਉਹਨਾਂ ਨੇ ਮੰਗ ਕੀਤੀ ਵੀ ਇਹਨਾਂ ਦੀਆਂ ਜਾਨਾਂ ਗਈਆਂ, ਇਹ ਵੀ ਸਰਕਾਰੀ ਜੌਬ ਵਾਲੇ ਸੀ ਜਿਹੜੇ ਮਨਰੇਗਾ 'ਚ ਕੰਮ ਕਰ ਰਹੇ ਸੀ, ਇਹਨਾਂ ਨੂੰ ਸਰਕਾਰੀ ਤੌਰ ਤੇ ਮੁਆਵਜ਼ਾ ਦਿੱਤਾ ਜਾਵੇ। ਤੇ ਇਸ ਮੰਗ ਤੇ ਪੂਰਾ ਪਿੰਡ ਛੱਲੀਆਂ ਵਾਂਗੂ ਕੁੱਟਿਆ ਵਾ ਪੁਲਿਸ ਫੋਰਸਾਂ ਲਾ ਕੇ।